ਚਾਰ ਲੈਣ ਕਿੰਨੇ ਵੱਜ ਗਏ ਹੋਊਗੀ?
ਚਾਰ ਲੈਣ ਜਾਣਾ ਬਾਈ ਅਸੀਂ ਹੁਣ। ਟਾਈਮ ਤਾਂ ਬਾਈ ਹੁਣ
ਘੜੀ ਹੋਈ ਆ ਗੋਗੀ ਕੋਲ।
4:30 ਹੋ ਗਏ।
ਸਿਟੀਜ਼ਨ ਕੰਪਨੀ ਦੇ ਆ।
5:15 ਹੋ ਗਏ ਬਾਈ।
5:15 ਹੋ ਗਏ।
5:15 ਹੋ ਗਏ, 6:15 ਵੱਜ ਜਾਣਗੇ ਸਾਨੂੰ ਬਾਈ।
ਹਾਂ।
ਚਾਰ ਪੱਟਣਾ ਸੌਖੀ ਗੱਲ ਨਹੀਂ ਹੈਗੀ।
ਚਾਰ ਪੱਟਣਾ ਬਾਹਲੀ ਔਖੀ ਗੱਲ ਆ।
ਕਿੰਨੇ ਟੋਕਰੇ ਲੈ ਕੇ ਆਉਂਗੇ?
ਟੋਕਰੇ ਬਾਈ ਲਿਆਵਾਂਗੇ 15-20।
15-20 ਟੋਕਰੇ।
ਹਾਂ।
ਚਾਰ ਪੱਟਣਾ ਬਾਈ ਸੌਖੀ ਗੱਲ ਨਹੀਂ।
ਸੌਖੀ ਗੱਲ ਨਹੀਂ।
ਕਬਰ ਪੱਟਣ ਦੇ ਬਰਾਬਰ ਹੀ ਆ।
ਹਾਂ।
ਜੇ ਕਬਰ ਪੱਟ ਲਈ, ਜੇ ਇਹਦਾ ਚਾਰ ਪੱਟ ਲਿਆ।
ਇੰਨਾ ਕਰੜਾ ਹੁੰਦਾ ਓਏ?
ਦੇਖ ਲਈਂ ਬਾਈ, ਆ ਜੀਂ ਮਾੜਾ ਜਿਹਾ।
ਹਾਂ।
ਨਾ ਯਾਰ।
ਕੱਪੜੇ ਲਾਹੁਣੇ ਪੈਣਗੇ, ਮੁੜਕਾ ਇੱਥੋਂ ਹੀ ਲੱਗ ਜਾਂਦਾ ਬਾਈ, ਚੋਣਾ ਹੈ।
ਹਾਂ, ਇਹ ਕਹੋ ਜਾਂਦਾ ਆਪਣਾ ਯਾਰ ਉਹ।
ਪੋਹ ਦੇ ਮਹੀਨੇ 'ਚ ਵੀ?
ਹਾਂ ਬਾਈ, ਪੋਹ ਚ ਵੀ।
ਹੁਣ ਤਾਂ ਲੰਘ ਗਿਆ ਪੋਹ ਤਾਂ।
ਮਾਘ ਚ ਵੀ ਪੈਂਦਾ।
ਮਾਘ ਚ ਵੀ ਪੈਂਦਾ।
ਇਹੀ ਗੱਲ ਦਾ।
ਚਾਰ ਲੈਣ ਜਾਂਦੇ ਹੁਣ ਮੈਂ ਤੇ ਗੋਗੀ।
ਹਾਂ।
ਉਹ ਦੇਸੀ ਹੈ ਮੇਰਾ ਯਾਰ, ਉਹਨੇ ਮੋਟਰਸਾਈਕਲ ਤੇ ਧਰ ਲਿਆ, ਉਹਦੇ ਦਿਖਾਈ, ਉਹ ਦੇਸੀ ਦੇ ਮੋਟਰਸਾਈਕਲ ਤੇ ਪੱਟ ਧਰ ਲਈ ਉਹਦੇ ਚਾਰ ਦੀ ਬੰਨ੍ਹ ਕੇ। ਚਾਰ ਚਾਰ ਹੋਈ ਪਈ ਹੈ ਸਾਰੇ ਪਿੰਡ ਚ।
ਦੇਖ।
ਆਹ ਕਿਹੜਾ ਓਏ ਬਾਬਾ?
ਇਹ ਪੀਚੀ ਦਾ ਮੁੰਡਾ ਹੈ।
ਸਤਪਾਲ ਦਾ ਮੁੰਡਾ ਇਹ।
ਸਤਪਾਲ ਸਿੰਘ ਦਾ।
ਠੀਕ ਆ ਬਾਈ, ਚੰਗਾ ਫਿਰ।
ਚੰਗਾ ਜੀ ਬਾਈ, ਓਕੇ।
ਜਾਓ ਕਾਕਾ।
ਸਾਡਾ ਯਾਰ ਆ ਗਿਆ ਗੁਰਪ੍ਰੀਤ। ਗੁਰਪ੍ਰੀਤ ਹੈ।
ਸਹਿਯੋਗ ਦਿੰਦਾ।
ਹਾਂ, ਸਹਿਯੋਗ ਦਿੰਦਾ ਬਹੁਤ ਸਾਡੇ ਨਾਲ, ਹਨਾ?
ਹਾਂ, ਚਾਰ ਪੱਟਣ ਚ।
ਹੈਲਪਰ ਹੈ ਹਾਂ, ਹਰੇਕ ਕੰਮ 'ਚ।
ਹਰ ਕੰਮ 'ਚ ਹੀ ਬਾਈ।
ਖੱਡੇ ਤੇ ਟਰਾਲੀਆਂ ਵੀ ਭਰਦਾ ਇਹ।
ਟਰਾਲੀਆਂ ਭਰਦਾ ਬਾਈ।
ਹਾਂ।
ਬਹੁਤ ਵਿਚਾਰਾ ਇਹ ਕੋਈ ਲਾਲਚ ਨਹੀਂ ਕਰਦਾ ਦਿਹਾੜੀ ਦੱਪੇ ਦਾ।
ਹਾਂ।
ਮੰਨ ਕੇ ਲਿਹਾਜ਼ 'ਚ ਹੀ ਆਪਣੇ ਨਾਲ ਇਹ।
ਹਾਂ, ਇਹ ਯਾਰੀ ਯਾਰੀ 'ਚ ਤੁਰਿਆ ਫਿਰਦਾ ਵਿਚਾਰਾ।
ਬਸ, ਹੈਂ।
ਹਾਂ। ਟਰੈਕਟਰ ਭਾਈ ਇਹ ਆ ਗੋਗੀ ਕੋਲੇ 3700 ਪੁਰਾਣਾ, ਹਨਾ ਗੋਗੀ?
30-32 ਸਾਲ ਹੋ ਗਏ ਬਾਈ।
ਹਾਂ, 32 ਸਾਲ ਹੋ ਗਏ ਇਹਨੂੰ ਗੋਗੀ ਵਾਲੇ ਟਰੈਕਟਰ ਨੂੰ।
30 ਸਾਲ ਤੋਂ ਉੱਤੇ ਹੋ ਗਿਆ, 30 ਤੋਂ।
ਹਾਂ।
ਇਹ ਨਵੇਂ ਟਰੈਕਟਰ ਨਹੀਂ ਇੰਨਾ ਚੱਕਦੇ।
ਕਬਰ ਪੱਟਣ ਜਾਂਦੇ ਅਸੀਂ ਵੀ।
ਇਹ ਨਵੇਂ ਟਰੈਕਟਰ ਨਹੀਂ ਇੰਨਾ ਪ੍ਰੈਸ਼ਰ ਬਣਾਉਂਦੇ।
ਨਾ, ਜਿੰਨਾ ਇਹ ਬਣਾਉਂਦਾ ਹੈ।
ਬਸ ਇਹ ਥੋੜ੍ਹੀ ਮਾਰ ਖਾ ਗਿਆ, ਕਲੱਚ ਸਿੰਗਲ ਰਹਿ ਗਿਆ ਇਹਦਾ।
ਕਲੱਚ ਸਿੰਗਲ ਰਹਿ ਗਿਆ, ਧੁੰਦ ਬਾਹਲੀ ਪੈਣ ਲੱਗ ਗਈ ਓਏ।
ਧੁੰਦ ਬਹੁਤ ਪੈਂਦੀ ਐ। ਠੀਕ ਹੈ।
ਹਾਂ, ਹੁਣ ਇਹਨੂੰ ਪ੍ਰੈਸ਼ਰ ਕਰਵਾਵਾਂਗੇ ਟਰੈਕਟਰ
ਹੋਰ ਕੋਈ ਕਮੀ ਇਹਦਾ, ਬਸ ਕੱਲੀ ਕਮੀ ਇਹਦਾ ਹੈ ਵੀ।
ਹਾਂ, ਸਿੰਗਲ ਕਲੱਚ ਹੈ।
ਹਾਂ, ਸਿੰਗਲ ਕਲੱਚ ਹੈ। ਰੂਟਾਵੀਟਰ ਮੈਂ ਪਾਉਂਦਾ 8 ਫੁੱਟਾਂ ਦੇ ਮਗਰ।
ਅੱਛਾ ਜੀ।
ਇੰਨਾ ਵਾਹੀਆਂ ਨੇ ਕੱਦੂ ਵੀ ਕਰਿਆ ਬਾਈ।
ਵੱਡੀ ਪਾਈ ਹੋਈ ਹੈ। ਟਰਾਲੀਆਂ ਤਾਂ ਪਿੰਡੋਂ ਪਿੰਡੀ ਇਹੀ ਹੋਈਆਂ ਪਈਆਂ ਨੇ ਹੁਣ।
ਬਾਈ, ਕੰਮ ਵਾਲੇ ਬੰਦੇ ਨੂੰ ਤਾਂ ਹਨਾ ਬਹੁਤ ਔਖਾ ਠੰਡ ਜਾਣਾ।
ਬਾਹਲਾ ਔਖਾ ਯਾਰ ਕੰਮ ਵਾਲੇ ਦਾ। ਵਿਹਲਿਆਂ ਨੂੰ ਵੀ ਔਖਾ ਹੈ।
ਅੱਜ ਤਾਂ ਇਹ ਧੁੰਦ ਨਹੀਂ ਹਟੀ ਬਾਈ ਯਾਰ, ਹੈਂ।
ਹਾਂ। ਤੇਰੀ ਭੈਣ ਨੂੰ, ਟਰਾਲੀ ਨਹੀਂ ਮੁੜਦੀ। ਇਹ ਬਾਈਕ ਨਹੀਂ ਹੁੰਦੀ ਓਏ।
ਲੱਗੇ ਮਗਰ ਦੇਖ ਯਾਰ।
ਬਸ ਜਾਣ ਦੇ। ਕਿੱਧਰ ਜਾਣੇ ਆ?
ਓਏ, ਇਹਦਾ ਹੋਰ ਇੱਕ ਮਲਫਰ ਜਾ ਰਹੋ।
ਕੀ?
ਓਏ ਮੂੰਹ ਤੇ ਨਹੀਂ ਬੰਦ, ਮਲਫਰ ਜਾ।
ਮਲਫਰ?
ਹਾਂ।
ਅੱਜ ਡਿੱਗਿਆ ਕਿ ਕਿਤੇ?
ਕੱਲ੍ਹ ਦਾ ਡਿੱਗਾ ਹੋਇਆ, ਇੱਥੇ ਦੇਖਦੇ ਕਿਤੇ ਹੋਇਆ ਯਾਰ। ਉਹਨੇ ਕੱਲ੍ਹ ਅਸੀਂ ਉਹ ਸਪਰੇਅ ਕਰਦੇ ਸੀ ਕੱਲ੍ਹ।
ਹਾਂ।
ਇੱਥੇ ਟਰੈਕਟਰ ਖੜਾ ਸੀ। ਆ ਪਿਆ ਓਏ।
ਓਏ, ਆ ਪਿਆ ਓਏ।
ਉਹ ਵੀ ਆ ਪਿਆ ਓਏ।
ਆ ਪਿਆ, ਆ ਪਿਆ। ਇਹਦਾ ਆਪਾਂ ਯਾਰ 25 ਰੁਪਈਆਂ ਦੀ ਚੀਜ਼ ਹੈ, ਇਹਨੂੰ ਕੌਣ ਚੱਕੂ?
ਗਾਂ ਨੂੰ ਡੇਗੂ ਇਹ।
ਹੈਂ?
ਚੱਲ ਚੱਕ ਲੈ ਪੀਤਿਆ, ਮਿਲ ਗਿਆ, ਤੇਰੀ ਕਿਸਮਤ ਚੰਗੀ ਸੀ।
ਚੱਕ ਇਹਨੂੰ।
ਕਿਸਮਤ ਚੰਗੀ ਸੀ ਬਈ, ਮਸਾਂ ਮਸਾਂ ਜੁੜਿਆ ਸੀਗਾ।
ਹਾਂ।
25 ਰੁਪਏ ਦਾ ਸੀ ਭੈਣ ਦੀ, 30 ਦਾ ਸੀਗਾ।
ਬਾਈ ਇੰਨੀ ਧੁੰਦ ਪੈਂਦੀ ਆ, ਹਜੇ ਗਿੱਲਾ ਨਹੀਂ ਹੋਇਆ। ਜਿਵੇਂ ਕੋਈ ਬੰਨ ਕੇ ਧੱਕ ਕੇ ਜਾਂਦਾ, ਦੇਖੀ ਬਾਈ।
ਹੂੰ, ਗਿੱਲਾ ਨਹੀਂ ਹਾਂ। ਕੁੱਤੇ ਕੱਤੇ ਨੇ ਨਾ ਬੰਨਿਆ ਹੋਏ, ਕੁੱਤਾ ਸੌ ਫਿਰਦਾ ਪੀਤਾ ਨਾ ਹੋਏ ਸੇਵਕਾ।
ਉਹਨੇ ਕੁੱਤਿਆਂ ਦਾ ਬਣੇ ਦੇਖ ਪਾਸੇ ਗਿੱਲਾ ਨਹੀਂ ਹੋਇਆ ਬਾਈ।
ਕੀ ਪਤਾ ਕੁੱਤੇ ਤੋਂ ਖਿੱਚ ਕੇ ਲਿਆ ਹੁਣ ਸਿਖਾਤਾ ਹੋਵੇ।
ਬਾਈ ਗਿੱਲਾ ਨਹੀਂ ਹੋਇਆ ਲੈ ਯਾਰ, ਜਮਾ ਨਹੀਂ ਗਿੱਲਾ ਹੋਇਆ।
ਸਿਖਾਤਾ ਹੋਵੇ।
ਕੁੱਤਿਆਂ ਨੇ ਸਿਖਾਤਾ ਬਈ।
ਹੋਰ ਹੁਣ ਕੁੱਤਿਆਂ ਨੇ ਸਿਖਾਇਆ ਯਾਰ ਹਨਾ।
ਸੁੰਘ ਕੇ, ਸੁੰਘ ਕੇ ਦੇਖ, ਸੁੰਘ ਕੇ ਮੂੰਹ ਨਾਲ ਨਾ।
ਤੂੰ ਸੰਗ ਮੜਾਇਆ।
ਕੋਟ ਕੱਪੇ ਕਾਹਤੋਂ ਲਾਹੀ ਨਾ ਸੇਵਕਾ?
ਹੋਰ ਤਾਂ ਹੁਣ ਮੈਂ ਚਾਰ ਪੜਦਾ,
ਇੰਨਾ ਕੰਮ ਔਖਾ ਇਹ?
ਚਾਰ ਤਾਂ ਬਾਈ ਦੇਖੀ ਹੁਣ ਤੂੰ ਕੋਲ ਹੀ ਖੜਾ, ਮੇਰੇ ਮੁੜਕਾ ਆਉਣ ਲਾ ਦੂਗਾ।
ਐਸਾ ਹੀ।
ਆਹ ਦੇਖ ਕੇ ਤਾਂ ਲਾਤਾ।
ਧੂੰਆਂ ਨਿਕਲਦੇ ਚੋਂ।
ਤੂੰ ਆ ਬਾਈ, ਬਾਹਲਾ ਕੁਛ ਨਿਕਲੂ।
ਤਿੰਨ ਬੰਦੇ ਉਹ ਪੱਟੀ ਜਾਂਦੇ ਨੇ ਯਾਰ।
ਉਹ ਵੀ ਪੱਟੀ ਜਾਂਦੇ ਬਾਈ, ਉਹ ਵੀ ਆਪਣਾ ਮਿਲਣਾ ਹੀ ਪੱਟੀ ਨੇ।
ਹੈਂ, ਇੰਨੇ ਤਿੰਨ ਤਿੰਨ ਜਣਿਆਂ ਨੂੰ ਪੱਟਣਾ ਪੈਂਦਾ ਇਹ?
ਐਂ ਪੱਟਣਾ ਪੈਂਦਾ ਬਾਈ ਇਹ ਤਾਂ।
ਇਹਦਾ ਕੰਮ ਕਸੂਤਾ ਯਾਰ, ਇਹ ਕਾਹਨੂੰ ਵਿੱਢ ਲਾਇਆ ਤੁਸੀਂ ਸੇਵ ਕਹੇ ਜਾ
ਲੱਗ ਗਿਆ ਬਸ ਬਾਈ।
ਚਾਰਜ ਕਰਕੇ ਤਾਂ। ਹਾਂ, ਇਹ ਤਾਂ ਗੱਲ ਹੈਗੀ ਆ, ਠੰਡ ਵਾਲੀ ਆ, ਹੱਥ ਠਰਦੇ ਨੇ। ਤੁਸੀਂ ਅੱਜ ਕਿਵੇਂ ਮਹਿਸੂਸ ਕੀਤਾ ਸੇਵਕਾ ਮੇਰੇ ਬਿਨਾਂ ਖੱਡੇ ਤੇ?
ਤੇ ਨਾ ਬਾਈ ਅਸੀਂ ਮਹਿਸੂਸ ਕੀਤਾ ਨਾ ਅੱਜ ਕੱਲ੍ਹ ਧੁੱਪ ਨਹੀਂ ਨਿਕਲੀ
ਹੂੰ। ਹੂੰ।
ਜਮੀ ਵੀ, ਹਨਾ।
ਹੂੰ। ਹੂੰ।
ਤੇ ਬਾਕੀ ਅੱਜ ਅਸੀਂ ਟਰਾਲੀਆਂ ਨੂੰ ਬਾਈ ਜਵਾਬ ਦਿੱਤਾ ਠੰਡ ਕਰਕੇ ਨਾ, ਤੈਨੂੰ ਪਤਾ ਫਿਰ ਹਨਾ ਲੋਟ ਨਹੀਂ ਆਉਂਦਾ ਯਾਰ ਹਨਾ।
ਹਾਂ, ਮੈਂ ਜਿੰਨੇ ਦਿਨ ਜਾਂਦਾ ਰਿਹਾ ਧੁੱਪ ਕਢਾਉਂਦਾ ਰਿਹਾ ਨਾ।
ਠੰਡ ਹੱਦੋਂ ਵੱਧਦੀ ਵੱਧਦੀ ਅੱਜ ਬਾਈ। ਜਿੰਨੇ ਦਿਨ ਬਾਈ ਤੂੰ ਧੁੱਪ ਜਾਂਦਾ ਰਿਹਾ ਧੁੱਪ ਆਉਂਦੀ ਰਹੀ ਹੈਗੀ।
ਹੂੰ।
ਸੱਚੇ ਦਿਨੋਂ ਤੂੰ ਉੱਥੇ ਜਾਂਦਾ ਰਿਹਾ, ਇਹਨੂੰ ਧੁੱਪ ਆਉਂਦੀ ਰਹੀ ਹੈ ਨਾ।
ਹਾਂ ਹਾਂ, ਸੰਤਾਂ ਦੀ ਕਿਰਪਾ ਹੁੰਦੀ ਆ, ਆਪਣੀ 'ਚ ਸ਼ਕਤੀ ਹੋਈ ਨਹੀਂ ਹੈ।
ਮਹਾਰਾਜ ਦੀ ਕਿਰਪਾ ਨਾਲ, ਹਾਂ ਹਨਾ।
ਹੂੰ, ਆਹ ਕਿੰਨਾ ਸੋਹਣਾ ਕਤੂਰਾ ਦੇਖੀ ਓਏ।
ਓਏ ਇਹਨੂੰ ਪਾਉਣਾ ਰੋਟੀ।
ਹੈਂ ਸੇਵ, ਕਿਹਨੂੰ ਟਿੱਬਿਆਂ ਤੇ ਲੈ ਕੇ ਚੱਲ ਓਏ। ਓਏ ਨਸਲ ਹੋਰ ਆ, ਦੇਖ ਤਾਂ ਲੈ ਕਿੰਨਾ ਸੋਹਣਾ ਸਕੀਨੀ ਵਾਲਾ ਤਾਂ ਜਿਵੇਂ ਬਰਫ਼ ਜਿਹੀ ਚ ਨਹੀਂ ਹੁੰਦੇ ਕੁੱਤੇ।
ਦੇਖ ਤਾਂ
ਵਫਾਦਾਰ ਆ ਓਏ ਤੁਹਾਡਾ, ਕਿਥੋਂ ਨਹੀਂ ਭੌਂਕਦਾ। ਸੋਹਣਾ ਯਾਰ ਕਤੂਰਾ। ਮੈਨੂੰ ਤਾਂ ਐਂ ਲੱਗਦਾ ਸੀ ਕਿ ਬਰਸੀਨ ਤੋਂ ਵੀ ਔਖਾ ਕੰਮ ਯਾਰ ਹੁਣ।
ਇਹਦਾ ਪਸੀਨਾ ਔਖਾ ਹੈਗੀ ਆ, ਪਸੀਨਾ ਉਹਨੂੰ ਵੱਢ ਕੇ ਅਸੀਂ ਮੁੜ ਜਾਂਦੇ 10 ਮਿੰਟ ਦਾ।
ਹੋਰ ਹੁਣ
ਯਾਰ ਬੜਾ ਖਾਦਾ ਭੈਣ ਦਾ ਖਾ ਦੇਵਾਂ।
ਚਾਰ ਪੰਡਾ ਵੱਢ ਕੇ ਹੁਣ ਨੂੰ ਭੱਜ ਗਏ ਹੁੰਦੇ ਕਿ ਨਹੀਂ?
ਉਹਦੇ ਨਾਲ ਹੋਈ ਆ, ਕਹਿੰਦੇ ਦੇਖਿਆ ਜੀ।
ਹੂੰ।
ਭੈਣ ਦਾ ਅੱਧਾ ਦਿਨ ਖਾ ਜਾਂਦਾ ਇਹ।
ਇਹ ਨਹੀਂ ਮੈਨੂੰ ਸੂਤ ਲੱਗਦਾ ਕੰਮ, ਪਹਿਲਾਂ ਪਾਉਣ ਵੇਲੇ ਤੰਗ ਹੋਈ ਜਾਂਦੇ।
ਹੂੰ
ਪੀਤਾ ਦਾ ਮਕੈਨਿਕੀ ਦੇ ਵਾਲਾ ਖੁਸ਼ ਰਹਿਣਾ ਸੀ ਕਣ
ਤਾਂ ਫਿਰ ਡਰਾਈਵਰ ਦਾ ਕੰਮ, ਡਰਾਈਵਰ ਦਾ।
ਹੈ। ਹਾਂ, ਟਰਮੀਨਲ ਲਾਈ ਜਾਂਦਾ ਬੈਟਰੀ ਦੇ।
ਹੂੰ
ਬਸ ਇਹੋ ਜਿਹੇ ਕੰਮਾਂ ਤੇ ਖੁਸ਼ ਵਾਲਾ ਦਾ ਮਕੈਨਿਕੀ ਕਰਨ ਤੇ।
ਡਰਾਈਵਰ ਦਾ ਡਰਾਈਵਰ ਹੁੰਦਾ ਨਾ।
ਗੱਲ ਪੱਕੀ ਰੜ ਨਿਗਾਸ ਜਾਓਗੇ।
ਉਰੇ ਤਾਂ ਮਾੜੇ ਹੋਰ ਹਜੇ ਨੇੜੇ ਅੱਜ ਬਸ ਮਾੜੇ ਹੋਰ ਨੇੜੇ ਇੱਧਰ ਕਿਹੜਾ ਹਰੇਕ ਕਰ ਲੂਗਾ, ਜਮੇ ਹਟ ਜੂ।
ਹੂੰ।
ਇਹ ਤਾਂ ਹੈ ਕੱਲ ਮੈਂ
ਐਂ ਕਿਵੇਂ ਸਿੱਟ ਗਏ ਤੁਸੀਂ?
ਇਹ ਸਪਰੇਅ ਕਰਦੀ ਉਹ ਤਾਂ ਮੈਂ ਕਹਿੰਦਾ ਹੁਣ ਮੋਟਰਸਾਈਕਲ ਤੇ ਯਾਰ।
ਹੂੰ। ਹੂੰ।
ਮੈਂ ਤਾਂ ਨਿੱਕਾ ਆ, ਨਿੱਕਾ ਤੇ ਮੈਂ ਟਰੈਕਟਰ ਤੇ ਇੱਧਰ ਲੇਟ ਤੋਂ ਰਹਿਣਾ ਹੁਣ।
ਨਿੱਕਾ ਕਿਹੜਾ ਬੰਦਾ ਕਿਹੜਾ ਮਿਲ ਗਿਆ ਸੀ ਫਿਰ ਉਹ?
ਮੁੰਡਾ ਮਿਲ ਗਿਆ ਜੀ ਨਿੱਕਾ ਤੇ
ਕਿਹੜਾ ਨਿੱਕਾ?
ਉਹਨਾਂ ਚੈਨੋ ਕਾ।
ਅੱਛਾ, ਠੀਕ ਹੈ।
ਐ ਹੋਇਆ ਕੰਮ ਇਹ।
ਕੀ ਜੰਮੀ ਪਈ ਵਿੱਚ ਬਰਫ਼ ਜੀ?
ਇਹ ਬਰਫ ਜੰਮ ਗਈ।
ਹੈ ਬਰਫ਼ ਆ ਕਿ ਕੀ ਹੈ ਓਏ?
ਉੱਲੀ ਹੈ।
ਮੈਨੂੰ ਤਾਂ ਲੱਗਦਾ ਕਿ ਬਰਫ਼ ਜੰਮੀ ਪਈ ਹੈ ਵਿੱਚ।
ਫਿਰ ਤਾਂ ਕਹਿਣਾ ਉੱਲੀ ਹੈ।
ਹੈ ਬਰਫ਼ ਤਾਂ ਇੰਨੀ ਅੱਗ 'ਚ ਕਿੱਥੇ ਜੰਮ ਜੂ ਨਾ। ਇਹ ਤਾਂ ਫੇਲ ਆ ਸੌਦਾ, ਮੇਰੇ ਤਾਂ ਇਹ ਪਸੰਦ ਨਹੀਂ।
ਹੋਰ।
ਹੈਂ? ਜਿੰਨਾ ਘਰੇ ਲੈ ਜਾਣਾ ਉਹਨਾਂ ਦਾ ਪੱਟ ਪੱਟ ਕੇ ਬਾਹਰ ਸਿੱਟਦਾ।
ਨਹੀਂ ਹੁੰਦਾ ਫਿਰ ਇਹ। ਖਰਾਬ ਹੋਇਆ ਪੈਂਦਾ ਖਾ ਕੇ।
ਗਾਹਾਂ ਨੂੰ ਨਾ ਵੱਢ ਲਾਇਆ ਇਹ।
ਡਾਊਨ ਕਿਹੜਾ ਬੰਦਾ ਪੈਂਦਾ।
ਹੈਂ? ਮੈਨੂੰ ਤਾਂ ਲੱਗਦਾ ਆਹੀ ਨਹੀਂ 5 ਸਾਲ ਮੁੱਕਣਾ, ਮੱਝ ਤੁਹਾਡੇ ਕੋਲ ਇੱਕ ਹੈ।
ਕੰਮ ਚੱਲਦਾ ਇੱਕ ਮੈਂ ਜਾਂਦਾ ਹੀ ਨਹੀਂ ਮੁੱਕਦਾ।
ਹੈਂ?
ਹੁੰਦਾ ਹੀ ਨਹੀਂ ਮੁੱਕਣਾ।
ਹੋਰ?
ਥੋੜੀ ਤੂੜੀ ਦੀ ਬਚਤ ਹੋ ਜਾਂਦੀ ਬਸ।
ਹਾਂ, ਖਪਾਈ ਤੇ ਇਹ ਚ ਬਾਹਲੀ ਹੈ।
ਬਾਹਲੀ ਹੱਦੋਂ ਵੱਧ। ਹੁਣ ਤੂੰ ਕੱਖ ਲਾ ਲਿਆ, ਕੱਖ ਤਾਂ ਭੈਣ ਦਾ ਬੰਦਾ ਵੱਢ ਕੇ ਪਾਉਣ ਮੁੜ ਜੂ ਯਾਰ।
ਉਹੀ ਤਾਂ ਗੱਲ ਹੈ।
10 ਮਿੰਟ ਤੇ ਮੁੜ ਜੂ ਬੰਦਾ।
ਪਾਉਣ ਵੇਲੇ ਔਖੇ ਹੋਈ ਜਾਂਦੇ ਉਦੋਂ।
ਪਾਉਣ ਵਾਲਾ ਬਾਹਲਾ ਮੁੰਡਾ ਮੇਰੇ ਖਿਆਲ ਦਾ।
ਹੈਂ?
ਪਾਉਣ ਵਾਲਾ ਬਾਹਲਾ ਬੰਦਾ।
100 ਤਾਂ ਠੰਡਾ ਪੀ ਜਾਂਦੇ ਨੇ ਬੰਦੇ, ਹਨਾ?
ਹੂੰ। ਮੈਂ ਸਾਨੂੰ ਖਾਣ ਨਹੀਂ ਦਿੰਦੇ ਉਹ।
ਉਹੀ ਤਾਂ ਗੱਲ ਆ।
ਸਾਨੂੰ ਲੜਦੇ ਹੁੰਦੇ।
ਹੂੰ।
ਦੇਖ ਹੁਣ ਭੈਣ ਦੀ ਜਾਂ ਭਾਵ ਖਵਾਉਣੇ ਗਾਲੇ ਹੋਏ।
ਧੱਕੇ ਨਾਲ।
ਹੋਰ ਅਗੇ ਖਾਣ ਦੀ ਆਉਣਾ ਨਹੀਂ ਸੀ ਹੁਣ ਭਾਈ ਸਿਰ ਤੇ ਮੈਂ ਖਾਊਦਾ ਹੈਗਾ ਪਸ਼ੂ ਭੁੱਖਾ ਮਰਦਾ ਹੈ।
ਉਹ ਤਾਂ ਹੁਣ ਬੰਦੇ ਨੂੰ ਭੁੱਖੇ ਨੂੰ ਕੋਈ ਮਰਜ਼ੀ ਪਾ ਦੇ, ਬੰਦਾ ਵੀ ਖਾ ਲੂ।
ਫੇਰ ਭੁੱਖੇ ਮਰਦੇ ਖਾਣਗੇ ਬਈ ਕਰੂਗਾ ਪਸ਼ੂ।
ਢਿੱਡ ਤਾਂ ਭਰਨਾ ਹੈ।
ਫੇਰ
ਹੂੰ।
ਸਿਆਣੇ ਬੁੜੇ 50 60 60 ਸਾਲ ਦੇ ਤੋਂ ਪਹਿਲਾਂ ਹੈਗੇ ਜਿਹੜੇ ਆਪਣੇ ਦਾਦੇ, ਉਹ ਇਹ ਪਾਉਣ ਨਹੀਂ ਦਿੰਦੇ।
ਹੂੰ। ਹੂੰ। ਹੂੰ।
ਹੂੰ, ਮਾੜੇ ਕੱਖ ਗਰਭੇ ਜਾਂਦੇ ਨਾ, ਉਦੋਂ ਕਹਿ ਜਾਂਦੇ ਵੀ ਸੱਟ ਪਹਿਲਾਂ ਚੱਕ ਕੇ ਪਸ਼ੂ ਨੂੰ ਬਿਮਾਰ ਕਰੂ ਇਹ।
ਸਹੀ ਗੱਲ, ਸਹੀ ਗੱਲ ਆ। ਪਸ਼ੂ ਤਾਂ ਖਰਾਬ ਹੁੰਦੇ ਨੇ ਯਾਰ ਇਹਦੇ ਨਾਲ। ਹੂੰ।
ਪਸ਼ੂ ਰਹਿੰਦੇ ਨਹੀਂ, ਗਰਮਾਇਸ਼ ਬਹੁਤ ਹੁੰਦੀ ਹੈ।
ਗਰਮੈਸ਼ ਬਹੁਤ ਹੁੰਦੀ ਹੈ ਇਹਦੇ ਨਾਲ।
ਹੂੰ,
ਪਸ਼ੂ ਬਹੁਤ ਘੱਟ ਰਹਿੰਦੇ ਨੇ ਇਹਦੇ ਨਾਲ।
ਭਾਵੇਂ ਗਰਮਾਇਸ਼ ਨਾ ਹੁੰਦੀ ਵੀ ਤਾਕਤ ਵਾਲੀ ਹੈ।
ਹੂੰ। ਚਰਬੀ, ਚਰਬੀ ਬੱਚੇਦਾਨੀ ਚ ਹੋ ਜਾਂਦੀ ਹੈ।
ਤਾਕਤ ਦੇ ਕਾਰਨ ਪਸ਼ੂ ਨੂੰ ਚਰਬੀ ਬਣਦੀ ਹੈ ਨਾ, ਚਰਬੀ ਬਣਦੀ ਹੈ ਨਾ।
ਹੂੰ।
ਸਾਡੇ ਕੀ ਝੋਟੀਆਂ ਦੀ ਪਹਿਲਾਂ ਮਰੂ ਜੀਆਂ ਤੀਆਂ, ਪਰ ਪਰਾਤ ਦੀ ਗੱਲ ਹੈ।
ਹੂੰ। ਅੱਛਾ।
ਅਸੀਂ ਪਾਤਾ ਇਹ ਉਦੋਂ ਪਰਾਰ ਪਾਇਆ ਸੀ ਜੀ, ਕਿਸੇ ਦੇ ਪਾਇਆ ਨਹੀਂ ਸੀਗਾ।
ਹੂੰ।
ਭਾਵੇਂ ਦਾ ਤੂੰ ਮੰਨ ਲੈ, ਆਹ ਕਰਤੇ ਮੇਰੇ ਮੱਸਾਂ ਵਰਗੀਆਂ ਮੋਟੀਆਂ ਮੋਟੀਆਂ।
ਉਹੀ ਗੱਲ ਆ। ਯਾਰ ਦਾਣਾ ਯਾਰ ਨੇਰਾ ਮੱਕੀ ਸਾਰੀ ਐਂ ਤਾਂ ਹੈਗੀ ਵਿੱਚ।
ਹਾਂ, ਪੀਤੇ ਨੂੰ ਮੈਂ ਕਰੰਟ ਨਾਲ ਲੱਗ ਗਿਆ, ਮਾੜਾ ਗੌਰ ਕਰ ਲੈ।
ਕਰੰਟ ਤਾਂ ਕਿੱਥੇ ਲੱਗ ਜੇ ਬੈਟਰੀ ਤੋਂ।
ਬੈਠ ਲੈ, ਇਹਦਾ ਬੜਾ ਬੜਾ ਦਾ
ਹੈਗਾ ਪੀਤੇ ਓਏ?
ਝਟਕਾ ਬੜਾ ਭੈੜਾ ਦਾ।
ਤਾਰਾ ਤੂਰਾ ਮੂੰਹ ਨਾਲ ਸਿਲਦਾ ਹੈ।
ਹੁਣ ਅਜੇ ਪੱਟਣਾ ਸ਼ੁਰੂ ਕਰਨਾ ਕੰਮ ਇਹ।
ਹੋਰ ਆਪ ਦਾ ਜਿਹੜਾ ਘਰੇ ਲਿਆਉਣਾ ਉਹ ਤਾਂ ਰੇਹੜੀ 'ਚ ਸਿੱਟਣ ਵਾਲਾ ਤਾਂ ਹਜੇ ਪੱਟਣਾ ਹੈ।
ਹਾਂ, ਯਾਰ ਰਿਜੈਕਟ ਮਾਲ ਹੀ ਹੋ ਗਿਆ ਇਹਦਾ।
ਹੈ?
ਹੂੰ,
ਰਿਜੈਕਟ ਮਾਲ ਦੀ 15 ਟੋਕਰੇ ਸਿੱਟਤੇ ਹੋਏ।
ਹਾਂ, ਸਮਝ ਗਿਆ।
ਹੂੰ।
ਆਇਆ ਭਰਾਵਾ, ਹੁਣ ਤੂੰ ਦੇ ਲੈ
ਵਧੀਆ ਨਹੀਂ ਹੈਗਾ ਬਾਈ ਸੌਦਾ ਇਹ ਯਾਰ, ਇਹ ਜਿਹਾ ਕੰਮ ਨਾ ਕਰਿਆ ਕਰੋ ਹਨਾ। ਕਿਉਂਕਿ ਤੂੰ ਸਲਾਹ ਦੇ ਯਾਰ ਇਹਨਾਂ ਨੂੰ ਲੋਕਾਂ ਨੂੰ।
ਸਲਾਹ। ਲੋਕ ਬਈ ਇਹਦਾ ਮੰਨਦੇ ਨਹੀਂ ਕਿਸੇ ਗਲੀ ਹਵਾ ਖਵਾਉਂਦੇ ਪਸ਼ੂ ਨੂੰ।
ਗਲਾ ਹੋਇਆ ਕਿਉਂ ਨੇ?
ਬਸ ਹਾਂ, ਜੇ ਆਪਾਂ ਨੂੰ ਕੋਈ ਬੇਹੀ ਰੋਟੀ ਦੇਵੇ ਭੈਣ ਦੀ।
ਹੂੰ। ਆ ਲੇਡੇ ਡਿੱਗੇ ਨੇ ਜਿਹੜੇ।
ਆਇਆ ਹਾਂ, ਕੱਪੜੇ ਜਿਹੇ ਕਰਨੇ ਬਣ ਗਏ ਹਰੇ। ਹਾਂ, ਨਾ ਕੋਈ ਫਿਰ ਵੇਲੇ ਟਾਈਮ ਕਰੂੰ ਲੋਟ।
ਹੂੰ। ਨਾ ਇਹ ਮੀਂਹ ਮੂੰਹ ਚ ਪਾਇਆ ਤੁਸੀਂ ਕਹੀਂ ਉਹਦੇ ਤਾਂ ਸੁੱਕਾ ਹੀ ਮੌਸਮ ਜਿੱਦੇ ਤੁਸੀਂ ਅਚਾਰ ਪਾਇਆ ਨਾ।
ਨਹੀਂ ਹੋ ਸੁੱਕਾ ਦੀ ਮੌਸਮ ਦਾ।
ਹੈਂ?
ਮੀਂਹ ਤਾਂ ਪੈ ਗਈਆਂ ਦੀ ਕਣੀਆਂ ਦੇ ਯਾਰ।
ਤਾਂ ਹੀ ਫਿਰ ਐ ਹੋ ਗਿਆ ਇਹ।
ਹੂੰ, ਕਿਤੇ ਪੈ ਗਿਆ ਮਾੜਾ ਮੋਟਾ, ਬਾਰਿਸ਼ ਲੱਗ ਗਈ ਇਹਨੂੰ, ਸਮਝ ਗਿਆ।
ਹੂੰ। ਮਿੱਟੀ ਤੁਸੀਂ ਉੱਤੇ ਸੇ ਕਹਿੰਦੇ ਪਾਈ ਨਹੀਂ, ਲਿਫਾਫਾ ਰੱਖਿਆ ਤਾਂ ਮੀਂਹ ਨਾਲ ਹੋ ਗਈ।
ਪਾਈ ਸੀ। ਇਹ ਯਾਰ ਕਹਿੰਦੇ ਹੋਰ ਦੱਸ ਦੇ ਨੂੰ।
ਹਾਂ।
ਇਹਦੇ ਨੂੰ ਜਦੋਂ ਆਪਾਂ ਪਾਉਨੇ ਆ, ਇਹਨੂੰ 2-3 ਦਿਨ ਕਹਿੰਦਾ ਨੰਗਾ ਰੱਖਿਆ ਜੀ।
ਅੱਛਾ।
ਫੇਰ?
ਮੰਨ ਕੇ ਚੱਲ ਵੀ ਤਾਂ ਹਾਲੀ ਤੈਅ ਇਹਦੀ। ਇਹਨੂੰ ਸੁੱਕਣੀ ਚਾਹੀਦੀ ਉਹ।
ਉਦੋਂ ਮੀਂਹ ਕਣੀ ਦਾ ਡਰ ਬਾਹਲਾ ਹੁੰਦਾ ਹੈ।
ਬਸ ਮੀਂਹ ਕਣੀ ਕਰਕੇ ਪੱਟ ਰੱਖਤਾ ਯਾਰ ਇਹ। ਉਹ ਕਾਰਨ ਕੀ ਆ ਕਹਿੰਦੇ ਨਾ,
ਉਹ ਹਾਂ, ਉਹ ਜਿਹੜੀ ਉੱਪਰਲੀ ਤਹਿ ਉਹਦੇ ਵਿੱਚ ਮੋਇਸਚਰ ਹੁੰਦਾ ਜ਼ਿਆਦਾ।
ਉੱਪਰਲੀ ਤੈਅ ਆ ਨਾ, ਉਹਦੇ ਨਾਲ ਮੁੜਕਾ ਖਾ ਗਿਆ ਇਹ।
ਹਾਂ, ਉਹ ਚ ਮੋਇਸਚਰ ਹੁੰਦਾ ਹੈ।
ਉਹ ਮੁੜਕਾ ਖਾ ਗਿਆ ਬਈ ਇਹ ਬੱਬੀ।
ਹਾਂ।
ਉਹਦੇ ਕਰਕੇ ਤਾਂ ਹਾਲੀ ਤੈਅ ਖਰਾਬ ਆ ਜੀ।
ਮੈਨੂੰ ਇੱਕ ਉਹ ਗੱਲ ਹੋਰ ਵੀ ਲੱਗਦੀ ਹੈ ਸੇਵਕਾ।
ਹਾਂ।
ਵੀ ਉੱਪਰਲੀ ਤਹਿ ਕਿਉਂ ਖਰਾਬ ਆ? ਲਿਫਾਫੇ ਨਾਲ ਵੀ ਮੁੜਕਾ ਖਾਂਦਾ ਹੋਣਾ।
ਉਹੀ ਗੱਲ ਕਰਦਾ ਮੈਂ ਤੈਨੂੰ ਬੱਬੀ, ਵੀ ਲਿਫਾਫੇ ਨਾਲ ਹੀ ਮੁੜਕਾ ਬਣਿਆ ਇਹਦਾ ਬਾਈ।
ਹਾਂ। ਮੁੜਕਾ ਖਾ ਕੇ ਫੇਰ ਖਰਾਬ ਹੁੰਦਾ ਉਹ।
ਹਾਂ।
ਸੈੱਲ ਫਟ ਜਾਂਦਾ ਲਿਫਾਫੇ ਨਾਲ।
ਲਿਫਾਫਾ ਹੁਣ ਸੈੱਲ ਫੜੀ ਖੜਾ। ਹਾਂ। ਨਹੀਂ ਹੋ ਗਈ।
ਰਾਤ ਤਾਂ ਨਹੀਂ ਇੱਥੇ ਕੱਟਣੀ ਪੈਂਦੀ।
ਅਸੀਂ ਤਾਂ ਕਹਿੰਦਾ ਸੀ ਬੱਬੀ ਕਹਿੰਦਾ ਰੋਟੀ ਮੰਗਾ ਲੈਂਦੇ ਆ।
ਹੋਰ।
ਹੁਣ ਤਾਂ ਬੱਬੀ ਹੈਗਾ ਮੰਗਾ ਲਿਆ ਰੋਟੀ ਆਪਣੀ।
ਕੱਲ ਵੀ ਤੁਹਾਨੂੰ ਮੈਂ ਖਵਾਤੀ ਰੋਟੀ, ਨਹੀਂ ਗੁੱਗਾ ਖਵਾਈ ਖੜਾ ਪੂੜੇ।
ਭੈਣ ਦੀ ਪੂੜੇ ਆਪਾਂ ਨੂੰ। ਊਂ ਯਾਰ ਮੈਂ ਖੜਾ ਯਾਰ ਉੱਥੇ ਯਾਰ। ਇਹ ਤਾਂ ਐ ਮੰਨ ਕੇ ਚੱਲ ਬਾਈ, ਜਿਵੇਂ ਨਹਾਤਾ ਹੁੰਦਾ ਬੰਦਾ ਐ ਹੋ ਜਾਂਦਾ।
ਮੁੜਕੋ ਮੁੜਕੀ ਕਰਤਾ ਓਏ।
ਮੁੜਕੋ ਮੁੜਕੀ ਹੋ ਗਿਆ ਬਾਈ ਜਮਾ, ਦੇਖ ਲੈ।
ਮੈਂ ਠੰਡਾ ਤਾਂ ਠੰਡ ਵਾਲੀ ਐ।
ਠੰਡਾ ਪਿਆ ਜਮਾ। ਪਤਾ ਨਹੀਂ ਠੰਡਾ।
ਹੈਂ?
ਨਹੀਂ, ਦੇਖ ਲਾ। ਹਾਂ। ਜਮਾ ਐ ਪਿਆ ਵਧੀਆ।
ਹਾਂ, ਅੱਗੇ ਮੈਂ ਇੱਕ ਦਿਨ ਕਰਨ ਨਾਲ ਵੀ ਆਇਆ ਸੀ, ਕਰਨੇ ਨਾਲ।
ਹਾਂ।
ਉਹ ਕਰਨ ਵਾਲਾ।
ਉਹਦੇ ਛੇਕ ਮਾਰਦਾ ਯੂਨਾਈਟ।
ਟਰਮੀਨੇਟਰ ਦਾ।
ਹੈਂ?
ਚੰਗਾ।
ਕੀ?
ਗਰੀਸ ਲਾਵਾਂਗੇ ਇਹਨਾਂ ਦੇ।
ਸਾਨੂੰ ਵੀ ਬਾਹਲਾ ਜ਼ੋਰ ਲਾਇਆ ਤੀ ਐਤਕੀਂ ਜੀਸ ਨੇ ਸੇਵਕਾ।
ਕਿਵੇਂ?
ਮੇਰੇ ਪਾਪੇ ਨੂੰ ਵੀ ਆਹ ਅਚਾਰ ਜਿਹਾ ਪਾ ਲਓ ਤੁਸੀਂ। ਉਹ ਤਾਂ ਮੈਂ ਜਵਾਬ ਦੇਤਾ, ਮੈਂ ਇਹ ਨਹੀਂ ਪਾਉਂਦੇ।
ਇਹਦੇ ਨਾਲ ਤੂੰ ਲਿਆਓ ਕਰਨਾ ਹੈ।
ਹੁਣ ਆਦੇ ਬਰਸੀਨ ਦੇਖ ਲੈ ਕਿੰਨਾ ਵਧੀਆ, ਪਸ਼ੂ ਠੰਡਾ ਠੰਡਾ ਖਾਂਦੇ ਨੇ।
ਕੁਛ ਵੀ ਨਾ ਕਰ, ਜੇ ਤੈਨੂੰ ਉਹ ਹੈ, ਜੇ ਤੂੰ ਪਾਉਂਦਾ ਹਨਾ, ਤੈਨੂੰ ਕੁਛ ਕਰਨ ਦੀ ਲੋੜ ਨਹੀਂ। ਜਿੰਨੇ ਪੈਸੇ ਦਾ ਤੇਰੀ ਪਵਾਈ ਪਵਾਈ ਚ ਤੈਨੂੰ ਮੁੱਕਦਾ ਨਹੀਂ ਅਚਾਰ ਪਵਾਈ ਪਵਾਈ ਚ।
ਮੁੱਲ ਲੈਣਾ ਜਿਹੜਾ?
ਹਾਂ, ਮੁੱਲ ਲੈਣਾ ਬਾਈ।
ਨਾ, ਮੈਨੂੰ ਤਾਂ ਊਂ ਹੀ ਨਹੀਂ ਵਧੀਆ ਲੱਗਦੀ ਇਹ ਚੀਜ਼।
ਫਿਰ ਤਾਂ ਆਪਦੇ ਤੇਰਾ ਘਰੇ ਲਾ ਕੇ ਜਾਊ ਅਗਲਾ।
ਇਹਦਾ ਮੁਸਕ ਦਾ ਘਰ ਹੈ।
ਆਹ ਤਾਂ ਗੱਲ ਹੈਗੀ ਆ।
ਹੈਂ?
ਇਹਦੇ ਵਿੱਚ ਕਹਿੰਦੇ ਗੌਰ ਨਹੀਂ ਕਰਦੇ, ਦੁੱਧ ਦੀ ਮੁਸਕ ਆਉਂਦਾ ਵੀ ਕਹਿੰਦੇ।
ਆਉਂਦਾ ਕਹਿੰਦੇ ਮੁਸਕ।
ਆਪਾਂ ਤਾਂ ਦੇਖੇ ਨਹੀਂ ਕਿਤੇ, ਨਹੀਂ ਕਹਿੰਦੇ।
ਯਾਰ ਰਾਤ ਲੈ ਕੇ ਜਾਂਦਾ ਕੋਈ, ਉਦੋਂ ਬਾਹਲੀ ਮੁਸਕ ਮਾਰਦੀ ਆ।
ਹਾਂ।
ਘਰੇ ਤਾਂ ਇਹ ਮੁਸਕੋ ਮੁਸਕੀ ਕਰ ਦੂ ਕੰਮ।
ਸਾਰੀਆਂ ਬਿਮਾਰੀਆਂ ਵਧ ਗਈਆਂ।
ਉਹੀ ਤਾਂ ਗੱਲ ਆ।
ਰੋਟੀ ਖਾਣੀ ਤੋਂ ਉੱਪਰ ਕਰ ਦਿੰਦਾ ਘਰੇ।
ਬੋਗਲ ਕਹਿੰਦਾ ਮੈਂ ਇੱਕ ਦਿਨ ਹਰਦਿਆਲ ਕਾ ਅਚਾਰ ਲੈਣ ਵਗ ਗਿਆ। ਹਾਂ। ਕਹਿੰਦਾ ਉਹ ਕਹਿੰਦਾ ਸਾਡਾ ਅਚਾਰ ਲਿਆ ਦੇ।
ਹਾਂ।
ਕਹਿੰਦਾ ਮੈਨੂੰ 3 ਦਿਨ ਕਹਿੰਦਾ ਮੈਂ ਰਜਾਈ 'ਚ ਮੂੰਹ ਲੁਕੋਇਆ ਕਰਾਂ, ਪੈਰ ਹੁਣ ਉਹ 'ਚ ਚੱਪਲਾਂ 'ਚ ਵਗ ਗਿਆ ਉਹ।
ਆਉਂਦੀ।
ਕਹਿੰਦਾ ਮੈਨੂੰ 3 ਦਿਨ ਹੀ ਲੱਗੀ ਗਿਆ ਜਿਵੇਂ ਅਚਾਰ 'ਚ ਹੀ ਪਿਆ ਹੁੰਦਾ ਕਹਿੰਦਾ।
ਤੇਜ ਕੋ ਕਹਿੰਦਾ ਮੈਂ ਟੋਕਰਾ ਕੱਲਾ ਉਹਦਾ ਲਿਆਣਾ ਉਰੋਂ, ਅਚਾਰ ਦਾ। ਉਹ ਲੋਈ ਚ ਲੱਗ ਗਿਆ ਪਾਉਣ।
ਅੱਛਾ।
ਮੈਂ ਉਹ ਸੇਵਕ ਛੋਟਾ ਸੀਗਾ। ਉਹ ਕਹਿੰਦਾ ਲੋਈ ਚ ਨਾ ਪਾ।
ਫੇਰ?
ਉਹ ਕਹਿੰਦਾ ਕੀ ਹੋ ਜੂ? ਕਹਿੰਦਾ ਬਾਈ ਮੁਸਕੀ ਨਹੀਂ ਮਾਰਨ ਹਟਣਾ ਤੇਰੇ।
ਉਹ ਕਹਿੰਦਾ ਮੈਨੂੰ 3 ਦਿਨ ਲੱਗੀ ਆ, ਕਹਿੰਦਾ ਵੀ ਮੈਂ ਜਿਵੇਂ ਅਚਾਰ 'ਚ ਹੀ ਪਿਆ ਨਾ, ਨਹਾਤਾ ਨੂਤਾ, ਕਹਿੰਦਾ ਪੈਰ ਪੂਰ ਬਥੇਰੇ ਧੋਤੇ। ਹੈ ਨਹੀਂ ਇਹ ਵਧੀਆ ਚੀਜ਼। ਚੱਲਾਂਗੇ, ਹਨੇਰਾ ਬਾਹਲਾ ਹੋ ਗਿਆ।
ਲਾ ਲੈ, ਇਹ ਤਾਂ ਕੁਛ ਨਹੀਂ।
ਆ ਨਾ ਬਣਾ ਦੀ ਵਿੱਚੋਂ ਪੇਗ ਲਾ ਲੈਣ ਦੇ।
ਕੋਈ ਨਾ, ਫਿਰ ਕਿੰਨਾ ਪੇਗ ਹੀ ਲਾਉਣੇ, ਆਪਾਂ ਕਿਹੜਾ ਬੰਬ ਸੁੱਟਦੇ ਆ।
ਲਾ ਲੈ।
ਗੋਗੀ ਕਿਹਨੇ ਰੱਖਤਾ ਸੀ ਤੇਰਾ ਨਾਂ ਗੋਗੀ?
ਹੈਂ?
ਗੋਗੀ ਕਿਹਨੇ ਰੱਖਤਾ?
ਉਹ ਕਿਹਦਾ ਤੈਨੂੰ ਮੈਂ ਦੱਸਦਾ ਯਾਰ।
ਹਾਂ।
ਪੰਡਤਾਂ ਦੇ ਜਵਾਬ ਮਾਂ, ਪੰਡਤਾਂ ਦੇ ਮੁੰਡਾ ਆਇਆ ਸੀਗਾ।
ਹਾਂ।
ਪੰਡਤਾਂ ਦੇ।
ਕਿਹਨਾਂ ਦੇ, ਮਣੀਏ ਕੇ?
ਮਣੀਏ ਕੇ।
ਅੱਛਾ।
ਖਾਸੇ ਦੀ ਗੱਲ ਹੈ।
ਉਹ ਗੋਗੀ ਰਹਿੰਦਾ ਹੁੰਦਾ ਸੀ, ਹਾਂ, ਲੰਬਾ ਜਿਹਾ।
ਹਾਂ, ਲੰਬਾ ਦੇਖਿਆ ਉਹ ਤਾਂ।
ਹਾਂ, ਦੇਖਿਆ ਮੈਂ।
ਉਹ ਜਵਾਕ ਜਿਹਾ।
ਹਾਂ।
ਉਹ ਮੇਰੇ ਨਾਲ ਤੁਰਿਆ ਆਉਂਦਾ ਸੀਗਾ।
ਆ ਜਾ ਓਏ।
ਗੱਲਾਂ ਕਰਦਾ।
ਅੱਛਾ।
ਪਤਾ ਨਹੀਂ ਰੱਬ ਜਾਣੇ, ਮੇਰੇ ਜਮਾ ਯਾਦ ਨਹੀਂ। ਹਨੇਰਾ ਸੀਗਾ ਭਾਈ।
ਅੱਛਾ।
ਪਤਾ ਨਹੀਂ ਸੁਨੇਹਾ ਦੀ, ਪਤਾ ਨਹੀਂ ਕਿਵੇਂ ਕੁਛ ਸੀਗਾ। ਉਹ ਤੁਰੇ ਆਉਂਦੇ ਜਦੋਂ ਅਸੀਂ ਮੌਲਾਂ ਦੇ ਘਰ ਕੋਲੇ ਆ ਗਏ। ਉਹ ਜਦੋਂ ਮੌਲਾਂ ਦੇ ਘਰ ਕੋਲੇ ਆਏ, ਉਧਰੋਂ ਨਾ ਮੌਲਾਂ ਦੀ ਬੁੜੀ ਨੇ ਕਿਸੇ ਨੇ ਸਵਾਹ ਦਾ ਬੱਠਲ ਸਿੱਟਤਾ ਕੰਧ ਉੱਤੋਂ ਦੀ।
ਕੰਧ ਉੱਤੋਂ ਦੀ?
ਹਾਂ। ਮੈਨੂੰ ਅਸੀਂ ਗੱਲਾਂ ਕਰਦੇ, ਮੈਂ ਤਾਂ ਡਰਦਾ ਨਹੀਂ, ਮੈਂ ਤਾਂ ਬਾਹਰ ਆਇਆ, ਮੈਂ ਤਾਂ ਡਰਦਾ ਨਹੀਂ।
ਕੌਣ, ਗੋਗੀ ਕਹਿੰਦਾ?
ਹਾਂ।
ਹਾਂ।
ਮੈਂ ਕਿਹਾ, ਅੱਛਾ, ਤੂੰ ਡਰਦਾ ਨਹੀਂ? ਕਹਿੰਦਾ, ਮੈਂ ਨਹੀਂ ਡਰਦਾ। ਮੈਂ ਕਿਹਾ, ਨਹੀਂ ਯਾਰ, ਡਰ ਤਾਂ ਡਰ ਹੀ ਹੁੰਦਾ। ਉਹ ਜੋ ਬੱਠਲ ਮਾਰਾ ਸਵਾਹ ਦਾ, ਡਰ ਕੇ ਭੱਜ ਲਿਆ।
ਗੋਗੀ?
ਹਾਂ, ਗੋਗੀ।
ਫੇਰ ਓਏ?
ਉਹ ਡਰ ਕੇ ਭੱਜ ਗਿਆ। ਮੈਂ ਉਹ ਸਵਾਹ ਦੇ ਬੱਠਲ ਡਰ ਕੇ ਭੱਜ ਗਿਆ ਓਏ। ਤੂੰ ਕਹਿੰਦਾ ਮੈਂ ਡਰਦਾ ਨਹੀਂਗਾ।
ਫੇਰ?
ਆਹ ਇਹ ਗੱਲ ਹੋਈ ਆ, ਫਿਰ ਮੈਨੂੰ ਕੁਛ ਗੋਗੀ ਕਹਿਣ ਲੱਗ ਗਏ।
6 ਵੱਜੇ ਨੇ ਸੇਵਕਾ, ਐਂ ਲੱਗਦਾ ਅੱਧੀ ਰਾਤ ਹੋ ਗਈ ਹੁੰਦੀ ਹੈ ਨਾ ਓਏ।
ਕੈ ਵਜੇ ਆਏ ਭਲਾ ਆਪਾਂ?
ਆਪਾਂ 5:15 ਦੇ ਉੱਥੇ ਖੜੇ ਤੇ ਆਪਣੇ ਘਰ ਕੋਲ।
ਹਾਂ।
ਇਹਦੇ ਪੀਤੇ ਦੇ ਘਰ ਕੋਲੇ।
ਖੜੇ ਨੀ ਨਾਲੇ ਮਿੰਟ ਆਪਾਂ।
ਹਾਂ।
ਹਜੇ ਦੇ ਅੱਧਾ ਘੰਟਾ ਹੋਰ ਲੱਗੂ ਬਾਈ।
ਲੱਗੂ।
ਪੌਣਾ ਘੰਟਾ ਲੱਗਦਾ, ਪੌਣੇ ਘੰਟੇ ਤਾਂ ਭਾਵੇਂ 20 ਭਰੀਆਂ ਵੱਢ ਦੂ ਬੰਦਾ।
ਪੌਣੇ ਘੰਟੇ ਦਾ ਕਿਆਰਾ ਚੱਕ ਦੂ।
ਫੇਰ?
ਹੈਂ?
ਹਾਂ।
ਭਾਵੇਂ ਸਾਰੇ ਪਿੰਡ ਦੇ ਕੱਖ ਵੱਢ ਲਾ।
ਵੱਢ ਲਾ, ਸਹੀ ਗੱਲ ਹੈ।
ਕਹਿੰਦੇ ਵੀ ਆਪਾਂ ਪੈਰ ਨਾ ਭਿੱਜਣ ਯਾਰ, ਬਸ ਤੇਲ ਨਾਲ।
ਹਾਂ।
ਹੈਂ? ਠੰਡੇ ਠੰਡੇ ਚ, ਸੁੱਕੇ ਸੁੱਕੇ ਚ ਪਾ ਕੇ ਵਗ ਜਾਂਦੇ ਨੇ।
ਹਾਂ, ਇਹ ਦੇਖ, ਮੈਂ ਦਿਖਾਉਣੀ ਹੋਵੇ ਚਾਹ ਵੀ ਖਾਣ ਦੇ ਯੋਗ ਹੈ ਪਸ਼ੂ ਦੇ, ਦੇਖੋ।
ਨਾ। ਗੱਲ ਆ ਬਾਈ, ਸੇਵਕ ਹੋ ਗਿਆ, ਪੀਤਾ ਹੋ ਗਿਆ ਨਾ, ਬੰਦੇ ਬਾਹਲੇ ਘੈਂਟ ਨੇ, ਤਾਂ ਹੀ ਆਪਾਂ ਇਹਨਾਂ ਨਾਲ ਯਾਰੀ ਆਪਣੀ ਬਹੁਤ ਪੁਰਾਣੀ ਹੈ ਨਾ ਸੇਵਕਾ? ਉਹ ਕੇਰਾਂ ਤੇਰੇ ਨਾਲ ਅਸੀਂ ਉੱਥੇ ਮਾਨਕ ਘਲਾਤਾ ਸੀ ਨਾ ਟਿੱਬਿਆਂ ਚ ਓਏ।
ਮੈਨੂੰ ਤਾਂ ਲੱਗਿਆ ਨਾ।
ਮਾਨਕ ਨੇ ਢਾਲਿਆ ਸੀ ਤੈਨੂੰ ਨਾ। ਉਦੋਂ ਅਸੀਂ ਛੋਟੇ ਛੋਟੇ ਜਿਹੇ ਹੁੰਦੇ ਤੇ।
ਬਾਕੀ
ਅਸੀਂ ਬੇਰ ਜੇ ਲੈਣ ਗਏ ਤੇ ਟਿੱਬਿਆਂ 'ਚ ਨਾ।
ਹਾਂ।
ਬਾਹਲੀ ਆਪਣੀ।
ਕਿੰਨਾ ਚਿਰ ਹੋ ਗਿਆ ਵੱਲੋਂ?
ਹੈਂ?
16 ਸਾਲ ਹੋ ਗਏ।
ਹੁਣ ਤਾਂ 16 ਸਾਲ ਹੋ ਗਿਆ।
16।
ਅਸੀਂ ਤਾਂ ਛੋਟੇ ਛੋਟੇ ਜਿਹੇ ਤੇ ਉਦੋਂ।
ਜੱਗੇ ਦਾ ਵਿਆਹ ਦੀ ਨਾ ਕਿਤੇ।
ਮਾਨਕ ਭਰਾਵਾ ਤਕੜਾ ਬਾਹਲਾ ਸੀ ਸਰੀਰ ਦਾ ਨਾ।
ਸਰੀਰ ਜਾਨ ਦੀ ਕਹਿੰਦੇ।
ਮਰ ਗਿਆ ਵਿਚਾਰਾ।
ਕਮਾਇਆ ਹੋਇਆ ਸਰੀਰ ਸੀ ਬਾਈ ਉਹਦਾ। ਊਂ ਦਿਲ ਦਾ ਲੋਟ ਸੀ ਬੰਦਾ, ਸਾਫ਼ ਸੀਗਾ।
ਸਾਫ਼ ਸੀ ਬੰਦਾ। ਸਾਫ਼ ਬੰਦੇ ਨੂੰ ਰੱਬ ਲੈ ਕੇ ਜਾਂਦਾ ਹੈ, ਆਪਣੇ ਵਰਗਿਆਂ ਨੂੰ ਕਿਹੜਾ ਲੈ ਕੇ ਜਾਂਦਾ?
ਆਪਣੇ ਵਰਗੇ ਤਾਂ ਭਾਵੇਂ ਦੀ।
ਆਪਾਂ ਨੂੰ ਤਾਂ ਰੱਬ ਵੀ ਐਂ ਕਹਿੰਦਾ ਵੀ ਹਜੇ ਦੂਰ ਰਹੋ। ਹੈਂ?
ਸਹੀ ਗੱਲ ਹੈ।
ਦਿਲ ਦੇ ਸਾਫ਼ ਬੰਦੇ ਨੂੰ ਰੱਬ ਲੈ ਕੇ ਜਾਂਦਾ।
ਨਹੀਂ, ਲੋੜ ਸੀ ਬੰਦਾ।
ਉਹਨਾਂ ਦੀ ਲੋੜ ਵੀ ਉੱਥੇ, ਕਿ ਨਹੀਂ?
ਬਾਕੀ ਯਾਰ ਵੱਡੀ ਗੱਲ।
ਬਾਹਲਾ ਹੁੰਦਾ ਸੀ ਨਾ।
ਘੰਟਾ ਹੋ ਗਿਆ ਪੂਰਾ ਆਪਾਂ ਨੂੰ।
ਹਾਂ, ਘੰਟਾ ਹੋ ਗਿਆ ਪੂਰਾ ਆਪਾਂ ਨੂੰ ਆਏ ਨੂੰ। ਹਨਾ ਸੇਵਕਾ? ਮੈਂ ਤਾਂ ਹੁਣ 2, 4, 4-5 ਸਾਲਾਂ ਦੀ ਇੰਨਾ ਮੋਟਾ ਹੋ ਗਿਆ।
ਫਿਰ ਉਹ ਬੱਬੀ ਹੈ ਨਾ, ਉਦੋਂ ਤੇਰੀ ਉਮਰ ਵੀ ਬੱਬੀ ਨਿਆਣੀ ਸੀ। ਉਦੋਂ ਤੇਰੀ 15-16 ਸਾਲ ਦੀ ਉਮਰ ਹੋਊ।
ਮਾਨਕ ਪਹਿਲਾਂ ਤੋਂ ਹੀ ਤਕੜਾ ਸੀ ਸਰੀਰ ਦਾ।
ਉਹ ਤਾਂ ਯਾਰ ਪਹਿਲਾਂ ਤੋਂ ਤਕੜਾ ਸੀ।
ਹੈਂ?
ਉਹ ਹੱਡ ਪੈਰ ਦਾ ਖੁੱਲ੍ਹਾ ਸੀ ਬੰਦਾ।
ਮਹੀਨਾ ਛੋਟਾ ਸੀ ਉਹ ਮੇਰੇ ਤੋਂ।
ਮੈਂ ਉਹ ਹੱਡ ਪੈਰ ਦਾ ਖੁੱਲ੍ਹਾ ਸੀ ਉਹ।
ਹੋਰ ਉਹ ਹਨੇਰੇ ਵਾਲਾ ਹੋ ਗਿਆ। ਕਾਹਨੂੰ ਬਾਜੀ ਹਿੱਸਾ ਕਮਜ਼ੋਰ ਆ ਬਾਈ ਬਣ ਕੇ, ਰਾਤ ਨਾ ਲੰਘ ਜੇ ਆਪਾਂ ਨੂੰ ਇੱਥੇ।
ਆਏ ਨਹੀਂ।
ਹੈਂ?
ਆਏ ਨਹੀਂ ਲੱਗਦੀ ਰਾਤ।
ਹੋਰ?
ਇਹ ਤਾਂ ਕਾਹੇ ਨੇ ਇੱਕ ਹੋਰ ਜੂ।
ਇੱਕੋ ਹੀ ਆ।
ਵੀ ਤੇ ਇੱਕੋ ਹੀ ਕਰੀਂ ਬਾਈ ਬਣ ਕੇ, ਚੰਗਾ।
ਇੱਕੋ ਹੀ, ਇੱਕੋ ਹੀ।
ਹੋਰ ਓਏ ਕਿਤੇ ਇੱਥੇ ਹੀ ਰਾਤ ਕੱਟਣੀ ਪੈ ਜੇ।
ਨਾ, ਨਾ, ਉਹ ਗੱਲ ਨਹੀਂ।
ਐਡਾ ਅਸੀਂ ਵੀ ਉਹਦੇ ਵਾਲੇ ਹੈਗੇ, ਟੈਨਸ਼ਨ ਵਾਲੇ ਨਹੀਂ ਹੈਗੇ।
ਹਿੱਸਾ ਮਾੜਾ ਇਹ ਕਹਿੰਦਾ ਰੇਹੜੀ ਦਾ।
ਨਾ, ਕਿੱਲੀ ਕੱਢ ਕੇ ਅਸੀਂ ਵੀ ਭੱਜਣ ਵਾਲੇ ਨਹੀਂ ਨੇ।
ਹਾਂ, ਇਹ ਤੋਂ ਤਾਂ ਕੀ ਕਰਾਉਣਾ ਕਿਸੇ ਨੇ।
ਤੇਰੇ ਘਰੇ ਲੈ ਜਾਂਦੇ।
ਹੈਂ?
ਤੜਕੇ ਲੈ ਜਾਂਗੇ।
ਨਹੀਂ ਹੈਗੀ ਕਿਤੇ।
ਹੋਰ ਕੀ ਹੈ?
ਮੈਂ ਕਿਹਾ ਬਾਜਨ ਖਾਤਰ ਇਹ। ਵੀ ਨਾ ਬਾਜਨ ਪਾਲਣੇ, ਉਹਨਾਂ ਵਾਲਾ ਹਿੱਸਾ ਨਹੀਂ ਹੈਗਾ।
ਬਾ ਫਿਰ ਬਹੁਤ ਹੈ, 20-22 ਟੋਕਰੇ ਪੈ ਗਏ।
ਕਰਨਾ ਟੋਕਰਾ, ਬਾਹਲੇ ਟੋਕਰੇ ਪੈ ਗਏ।
ਘੰਟਾ ਸਵਾ ਘੰਟਾ ਹੋ ਗਿਆ, ਇੰਨੇ ਟਾਈਮ 'ਚ ਤਾਂ ਬਾਹਲਾ ਬਰਸੀਨ ਵੱਢਿਆ ਜਾਂਦਾ।
ਮੈਂ ਤੈਨੂੰ ਦੱਸੀ ਨਾ ਵੀ।
ਹਨਾ?
ਇਹਦਾ ਭਾਵੇਂ ਦਾ ਕੰਜਰਖਾਨਾ ਹੈ।
ਆ ਖਿੱਚਾਂਗਾ, ਲੜ ਜਾ।
ਉਹੀ ਤਾਂ ਗੱਲ ਆ, ਹਨੇਰਾ ਹੋ ਗਿਆ, ਆਪਾਂ ਦਿਨ ਖੜੇ ਆਏ ਦੀ ਲੈ।
ਨਹੀਂ ਕਰੀ ਸੇਵਕਾ, ਦੱਸੀ ਗੱਲ ਕਿਵੇਂ ਦੀ?
ਓਏ ਨਹੀਂ।
ਕਾਹਨੂੰ?
ਇਹ ਨਹੀਂ, ਇਹ ਨਹੀਂ, ਫਿਰ ਅਸੀਂ ਲੜ ਪਾਂਗੇ ਦੋਨੇ।
ਕਿਉਂ? ਕਿਹਨੇ ਫੋਨ ਲਾਇਆ ਜੀ?
ਨਹੀਂ, ਨਹੀਂ।
ਕਿਹਨੇ?
ਇਹ ਨਹੀਂ, ਅਸੀਂ ਲੜ ਪਾਂਗੇ ਦੋਨੇ ਫਿਰ।
ਕਾਹਤੋਂ?
ਇਹਦੀ ਤਾਂ ਹੁਣ
ਸੇਵਕ ਨੇ ਭਾਈ ਕੋਟ ਕੂਟ ਪਾ ਲਿਆ, ਮੁੜਕੋ ਮੁੜਕੀ ਹੋ ਗਿਆ ਵਿਚਾਰਾ, ਔਖਾ ਬਹੁਤ ਆ ਬਾਈ ਆਚਾਰ ਪੱਟਣਾ।
ਹੁਣ ਬਾਈ ਠੰਡ ਲੱਗੂ, ਕਿਉਂ ਮੁੜਕਾ ਆਇਆ ਹੋਇਆਗਾ।
ਹਾਂ।
ਹਵਾ ਲੱਗੂ ਟਰੈਕਟਰ ਤੇ, ਹਨਾ।
ਚੱਲ ਠੀਕ ਆ ਸੇਵਕਾ, ਆਪਾਂ ਅੱਜ ਵੀਡੀਓ
ਸਾਨੂੰ ਬਾਈ ਸਵਾ ਘੰਟਾ ਹੋ ਗਿਆ ਬੱਬੀ ਆਪਾਂ ਨੂੰ, ਹਨਾ।
ਹਾਂ, ਸਵਾ ਘੰਟਾ ਹੋ ਗਿਆ।
ਤੇ ਹੁਣ ਆਪਾਂ ਕੱਲ ਵਾਲੀ ਵੀਡੀਓ ਆਪਾਂ ਟਿੱਬੇ ਤੇ ਮਿਲਦੇ ਹਾਂ, ਹਨਾ।
ਹਾਂ, ਖੱਡੇ ਤੇ ਮਿਲਾਂਗੇ।
ਖੱਡਾ ਚੱਲਦਾ ਆਪਣਾ।
ਇਹਦੀ ਇੱਥੇ ਸਮਾਪਤੀ ਕਰਦੇ ਆ ਬਾਈ ਵੀਡੀਓ।
ਇੱਥੇ ਆਪਾਂ ਕਰਦੇ ਸਮਾਪਤੀ, ਜੇ ਜਿਉਂਦੇ ਰਹਿ ਗਏ, ਸੱਚੇ ਪਾਤਸ਼ਾਹ ਸੁੱਖ ਰੱਖੇ ਮਹਾਰਾਜਾ, ਕੁੱਲ ਦਾ ਭਲਾ ਕਰੇ ਬਾਬਾ ਨਾਨਕ ਨਾ।
ਹਾਂ।
ਤੰਦਰੁਸਤੀਆਂ ਲਿਆਵੇ ਕੁੱਲ ਦੇ ਘਰੇ।
ਧੁੰਦ ਬਾਹਲੀ ਆ, ਕਿਤੇ ਹੋਰ।
ਫਤਿਹ।
ਹਾਂ, ਕਿਤੇ ਹੋਰ ਪਾਸੇ ਨਾ ਲੰਘ ਜੀ, ਧੁੰਦ ਬਾਹਲੀ ਐ।
ਧੁੰਦ ਬਾਹਲੀ ਆ, ਹਾਂ, ਧੁੰਦ ਤਾਂ ਬਹੁਤ ਜ਼ਿਆਦਾ ਯਾਰ।
ਇਹਨੂੰ ਫੜਾ ਦੇ ਯਾਰ ਇਹਦਾ ਮਲਫਰ।
ਲਿਆ ਬਾਈ ਮੇਰਾ ਮਫਲਰ।
ਮਲਫਰ ਜਿਹਾ ਫੜਾ ਦਾ।
ਮਲਫਰ ਜਿਹਾ ਫੜਾ ਯਾਰ ਇਹਦਾ।
ਫੜ ਲੈ ਬਾਈ, ਲੈ ਆ।
ਹਾਂ, ਕਿਤੇ ਇੱਥੇ ਹੀ ਰਹਿ ਜੇ।
ਹਾਂ।
ਠੀਕ ਹੈ।
ਠੀਕ ਹੈ ਬਾਈ।
ਠੀਕ ਆ ਬਾਈ।
ਓਕੇ ਬਾਈ।
ਓਕੇ, ਮਿਲਦੇ ਆ ਕੱਲ ਨੂੰ। ਹਾਂ, ਖੱਡੇ ਤੇ।
ਖੱਡੇ ਤੇ।
ਹਾਂ, ਠੀਕ ਆ। ਕੱਲ ਨੂੰ ਸਵੇਰੇ ਸੇਵਕਾ ਜਦੋਂ ਤੂੰ ਲੰਘਦਾ ਹੁੰਦਾ, ਮੈਂ ਉਦੋਂ ਉੱਠਿਆ ਦਾ ਹੁੰਦਾ।
ਓਏ ਤੜਕੇ ਬੱਬੀ ਫਿਰ ਨਹੀਂ ਤੇਰਾ ਲੋਟ ਨਹੀਂ।
ਹੈਂ? ਉਦੋਂ ਠੰਡ ਬਾਹਲੀ ਹੁੰਦੀ ਯਾਰ, ਫਿਰ ਮੇਰਾ ਦਿਲ ਤਾਂ ਕਰਦਾ ਨਾ ਤੈਨੂੰ ਜਦੋਂ ਆਵਾਜ਼ ਤੇਰੀ ਸੁਣਦੀ ਹੈ ਮੈਨੂੰ ਟਰੈਕਟਰ ਦੀ।
ਤੜਕੇ ਫਿਰ ਤੈਨੂੰ ਦੱਸਾਂ ਕੀ ਦਿੱਕਤ ਆ?
ਵੀ ਲੰਘ ਗਿਆ ਸੇਵਕ।
ਆਏਗਾ।
ਤੇ ਫਿਰ ਆਪਾਂ ਤਾਂ ਚੱਲ ਕੋਈ ਗੱਲ ਨਹੀਂ, ਹੁਣ ਕੱਲ ਨੂੰ ਮਿਲਦੇ ਆ।
ਲਵਾ ਦੇ ਮਾੜੀ ਜਿਹੀ।
ਬਾਬਾ ਸੁੱਖ ਰੱਖੇ, ਜਿਉਂਦੇ ਰਹੇ ਤਾਂ ਨਾ।
ਬਾਬਾ ਨਾਨਕ ਸੁੱਖ ਰੱਖੇ।